ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸਰਾ ਕਾ ਕੇ ਕੌਣ ਪਰ ਮੁੱਦੇ ਦੇਖੋ ਪੰਜਾਬ ਦੇ ਚ ਪਹਿਲੀ ਗੱਲ ਦਾ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਬ ਫਿਰ ਅਸੀਂ ਵੀ ਵੱਜ ਜਾਗੇ ਕਿ ਦੇਸ਼ ਜਿਸ ਦਾ ਮੋਦੀ ਸਰਕਾਰ ਚੱਲ ਰਹੀ ਹੈ ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਫਿਰ ਦੇਸ਼ ਨਾ ਬਚਣਾ ਨਾ ਡੈਮੋਕ੍ਰੇਸੀ ਬੈਠਣੀ ਹੈ ਨਾ ਹੀ ਅਸੀਂ ਜਿਹੜਾ ਇੱਥੇ ਕਿਸ਼ਨੇ ਤਾਂ ਕੀ ਕਰਨੀ ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਤੇ ਜਾ ਨਹੀਂ ਜਬਾਰੇ ਕੋ ਲੜ ਰਿਹਾ ਗਾਇਸ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕੋਈ ਕੀ ਲੱਗਦਾ ਕੋਈ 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 ਵੀ ਲੜ ਸਕਦਾ ਹੈ ਜੀ ਇਲੈਕਸ਼ਨ ਨੂੰ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਿਣਾ ਕੁਮਾਰਾ ਸਾਹਿਬ ਤਾਂ ਜੰਨੇ ਹੋਏ ਕਾਰਕੂ ਚ ਚਲੋ ਉਹਨਾਂ ਨੇ ਕਹੀ ਜਾਂਦੀ ਅਸੀਂ ਤਾਂ ਕਹਿੰਦੇ ਸਭੇ ਸਰਕਾਰ ਯੋਗ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਕੂ ਦੇ ਹੈਗੇ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਨੇ ਦੱਸ ਲੋਕਾਂ ਨੇ ਦੱਸਾਂ ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਐਸੀ ਪੂਰੀ ਜਿੱਤ ਜਿਹੜੀ ਹੈ ਉਹ ਆਸਰਾ ਕੇ ਕੌਣ ਕਰੀ ਮੁੱਦੇ ਦੇਖੋ ਪੰਜਾਬ ਦੇ ਚ ਪਹਿਲੀ ਗੱਲ ਦਾ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਬ ਫਿਰ ਅਸੀਂ ਵੀ ਵੱਜ ਜਾਗੇ ਕਿ ਦੇਸ਼ ਜਿਸ ਦਾ ਮੋਦੀ ਸਰਕਾਰ ਚੱਲ ਰਹੀ ਹੈ ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਫਿਰ ਦੇਸ਼ ਨਾ ਬਚਣਾ ਨਾ ਡੈਮੋਕ੍ਰੇਸੀ ਬਚਣੀ ਹੈ ਨਾ ਹੀ ਅਸੀਂ ਜਿਹੜਾ ਇਥੋਂ ਕਿਸ਼ਨੇ ਤਾਂ ਕੀ ਕਰਨੀ ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਉਹ ਤਾਂ ਜਾ ਨਹੀਂ ਜਬਾਰੇ ਕੋ ਲੜ ਰਿਹਾ ਗਾਇਸ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕੀ ਲੱਗਦਾ ਕੋਈ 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 ਵੀ ਲੜ ਸਕਦਾ ਜੀ ਇਲੈਕਸ਼ਨ ਨੂੰ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਿਣਾ ਕੁਮਾਰਾ ਸਾਹਿਬ ਤਾਂ ਜੰਨੇ ਹੋਏ ਕਾਰਕੂ ਚ ਚਲੋ ਉਹਨਾਂ ਨੇ ਕਹੀ ਜਾਂਦੀ ਅਸੀਂ ਤਾਂ ਕਹਿੰਦੇ ਬਰੇ ਸਰਕਾਰ ਯੋਗ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਕੂ ਜੇ ਹੈਗੇ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਨੇ ਦੱਸ ਲੋਕਾਂ ਨੇ ਦੱਸਾਂ ਕਾਂਗਰਸ ਦਾ ਧੰਨਵਾਦ ਕਰਦਾ ਮੈਂ ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਐਲਾਨ ਕੀਤਾ ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਆਸਰਤਾ ਕੇ ਕਾਂਗਰਸ ਕੀ ਰੋਡ ਲੈ ਪਾ ਕਿਹੜੇ ਕਿਹੜੇ ਮੁਦੇ ਲੈ ਕੇ ਚੱਲੇ ਮੁਦੇ ਦੇਖੋ ਪੰਜਾਬ ਦੇ ਵਿੱਚ ਪਹਿਲੀ ਗੱਲ ਦਾ ਅਸੀਂ ਦੇਸ਼ ਦਾ ਦੇਸ਼ ਨੂੰ ਬਚਾਉਣਾ ਹੈ ਦੇਸ਼ ਜੇ ਬਚੇਗਾ ਤਬ ਫਿਰ ਅਸੀਂ ਵੀ ਵੱਜ ਜਾਗੇ ਕਿ ਦੇਸ਼ ਜਿਸ ਤਾ ਮੋਦੀ ਸਰਕਾਰ ਚੱਲ ਰਹੀ ਹੈ ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਫਿਰ ਦੇਸ਼ ਨਾ ਬਚਣਾ ਨਾ ਡੈਮੋਕ੍ਰੇਸੀ ਬਚਣੀ ਹੈ ਨਾ ਹੀ ਅਸੀਂ ਜਿਹੜਾ ਇੱਥੋਂ ਕਿਸ ਨੇ ਤਾਂ ਕੀ ਕਰਨੀ ਸਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ ਮੋਦੀ ਜੀ ਤਾਂ ਜਮੀਨ ਬਾਰੇ ਕੋ ਲੜ ਰਿਹਾ ਗਾਇਸ ਉਹ ਕੋਈ ਗੱਲ ਨਹੀਂ ਜੀ ਉਹ ਕੋਈ ਗੱਲ ਕੀ ਲੱਗਦਾ ਕੋਈ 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 ਵੀ ਲੜ ਸਕਦਾ ਜੀ ਇਲੈਕਸ਼ਨ ਨੂੰ ਰੋਕਿਆ ਨਹੀਂ ਜਾ ਸਕਦਾ ਉਹ ਵੀ ਉਹ ਵੀ ਸਾਡੇ ਭਰਾ ਨੇ ਕੋਈ ਐਸੀ ਗੱਲ ਨਹੀਂ ਉਹਨਾਂ ਨੇ ਕਹਿਣਾ ਕੁਮਾਰਾ ਸਾਹਿਬ ਤਾਂ ਚੱਲੇ ਹੋਏ ਕਾਰਕੂ ਚ ਚਲੋ ਉਹਨਾਂ ਨੇ ਕਹੀ ਜਾਂਦੀ ਅਸੀਂ ਤਾਂ ਕਹਿੰਦੇ ਸਰਕਾਰ ਯੋਗ ਨੇ ਸਾਡੇ ਭਰਾ ਨੇ ਅਸੀਂ ਕੋਈ ਚੱਲੇ ਕੋਈ ਕਾਰਕੂ ਜੇ ਹੈਗੇ ਤਾਂ 30 ਸਾਲ ਬਾਅਦ ਵੀ ਲੋਕ ਸਾਨੂੰ ਪਿਆਰ ਕਰ ਰਹੇ ਉਹ ਤਾਂ ਦੁਨੀਆ ਨੇ ਦੱਸ ਲੋਕਾਂ ਨੇ ਦੱਸਾਂ What does